ਜਿਨ ਕੈ ਅੰਤਰ ਵਸਿਆ ਮੇਰਾ ਹਰਿ ਹਰਿ, ਤਿਨ ਕੇ ਸਭ ਰੋਗ ਗਵਾਏ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਹਨ ਕਿ ਹੇ ਭਾਈ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਦੇ ਵਿੱਚ ਮੇਰਾ ਹਰਿ ਪ੍ਰਭੂ ਆ ਵਸਦਾ ਹੈ, ਉਹਨਾਂ ਦੇ ਉਹ ਹਰੀ ਸਾਰੇ ਰੋਗ ਦੁੱਖ ਦੂਰ ਕਰ ਦਿੰਦਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਆ ਵਸਣਾ ਭਾਵ ਸਤਿਗੁਰੂ ਜੀ ਦੇ ਨਾਮ ਨੇ ਅੰਦਰ ਹਿਰਦੇ ਦੇ ਵਿੱਚ ਵਸ ਜਾਣਾ। ਤੇ ਜਿਹਦੇ ਹਿਰਦੇ 'ਚ ਨਾਮ ਵਸ ਗਿਆ, ਉਹਦੇ ਅੰਦਰੋਂ ਸਾਰੇ ਦੁੱਖ ਸਾਰੇ ਦੂਰ ਹੋ ਜਾਂਦੇ ਨੇ। ਦੁੱਖ ਕਿਹੜੇ ਨੇ? ਜਿਹੜੇ ਸਾਨੂੰ ਹਰ ਵੇਲੇ ਚਿੰਤਾ ਵਿੱਚ ਲਾਈ ਰੱਖਦੇ ਨੇ। ਦੁੱਖ ਉਹ ਨੇ ਜਿਹੜੇ ਸਾਨੂੰ ਵਿਕਾਰਾਂ ਵੱਲ ਪ੍ਰੇਰਦੇ ਹਨ। ਦੁੱਖ ਉਹ ਹਨ ਜਿਹੜੇ ਨਾਮ ਜਪਣ ਨਹੀਂ ਦਿੰਦੇ। ਵੱਡੇ ਦੁੱਖ ਨੇ, ਪਾਤਸ਼ਾਹ ਕਹਿੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਜਿਹੜੇ ਇਹ ਦੁੱਖ ਨੇ, ਇਹਨਾਂ ਦੀ ਇੱਕੋ ਇੱਕ ਦਵਾਈ ਹੈ, ਇੱਕੋ ਇੱਕ ਇਹਨਾਂ ਦਾ ਇਲਾਜ ਹੈ, ਉਹ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਤਨ ਨੂੰ ਤਨ ਦੇ ਰੋਗਾਂ ਵਾਸਤੇ ਜਿਸ ਤਰ੍ਹਾਂ ਵੈਦ ਡਾਕਟਰ ਦਵਾਈ ਦਿੰਦੇ ਹਨ, ਉਹ ਦਵਾਈ ਨੂੰ ਖਾਣ ਦੇ ਨਾਲ ਤਨ ਅਰੋਗ ਹੋ ਜਾਂਦਾ ਹੈ, ਪਰ ਹੁੰਦਾ ਉਦੋਂ ਹੈ ਜਦੋਂ ਪਰਹੇਜ਼ ਰੱਖਿਆ ਜਾਏ। ਇਸੇ ਤਰ੍ਹਾਂ ਨਾਮ ਅਸੀਂ ਜਪਦੇ ਹਾਂ, ਪਰ ਪਰਹੇਜ਼ ਹੈ ਨਹੀਂ। ਗੁਰੂ ਰੂਪੀ ਨਾਮ ਦੀ ਦਵਾਈ ਦੇ ਨਾਲ ਨਾਲ ਜਿਹੜੇ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਪੰਥ ਖਾਲਸਾ, ਪੰਜ ਪਿਆਰੇ ਸਾਨੂੰ ਪਰਹੇਜ਼ ਦੱਸਦੇ ਨੇ, ਚਾਰ ਵਚਨ ਕੁਰਹਿਤਾਂ ਨੇ ਤੇ ਹੋਰ ਜਿਹੜੇ ਪਾਸਿਓਂ ਵੀ ਬਚਦੇ ਹਨ। ਜਿੰਨਾ ਚਿਰ ਇਨਸਾਨ ਨਾਮ ਜਪਣ ਦੇ ਨਾਲ ਨਾਲ ਗੁਰੂ ਜੀ ਦੇ ਬਚਨਾਂ ਨੂੰ ਨਹੀਂ ਮੰਨਦਾ ਹੈ, ਨਾਮ ਅੰਦਰ ਘਰ ਨਹੀਂ ਕਰ ਸਕਦਾ, ਨਾਮ ਅੰਦਰ ਨਹੀਂ ਵਸਦਾ ਹੈ। ਇਸ ਕਰਕੇ ਜਦੋਂ ਅਸੀਂ ਗੁਰੂ ਜੀ ਦੇ ਪਾਵਨ ਬਚਨਾਂ ਨੂੰ ਮੰਨਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹਾਂ, ਫਿਰ ਸਤਿਗੁਰੂ ਜੀ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਅੰਦਰ ਆ ਕੇ ਵਸ ਜਾਂਦਾ ਹੈ। ਤੇ ਜਦੋਂ ਅੰਦਰ ਆ ਕੇ ਵਸਦਾ ਹੈ, ਫਿਰ ਜਿਹੜੇ ਇਹ ਰੋਗ ਨੇ, ਮਨ ਦੇ ਰੋਗ ਨੇ, ਇਹ ਮਨ ਦੇ ਰੋਗ ਸਾਰੇ ਦੂਰ ਹੋ ਜਾਂਦੇ ਹਨ। ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਸਾਹਿਬ ਜੀ ਕਹਿੰਦੇ, ਭਾਈ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਨਾਮ ਨੂੰ ਹਿਰਦੇ 'ਚ ਵਸਾਇਆ ਹੈ, ਉਹ ਹਉਮੈ ਆਦਿਕ ਰੋਗਾਂ ਤੋਂ ਸੁਤੰਤਰ ਹੋ ਗਏ ਨੇ ਤੇ ਉਹਨਾਂ ਨੇ ਸਭ ਤੋਂ ਉੱਚਾ ਤੇ ਪਵਿੱਤਰ ਆਤਮਿਕ ਦਰਜਾ ਪ੍ਰਾਪਤ ਕਰ ਲਿਆ ਹੈ।
ਪਵਿੱਤ ਪਰਮ ਪਦ ਪਾਈ। ਪਾਤਸ਼ਾਹ ਜੀ ਕਹਿੰਦੇ ਨਾਲੇ ਤੇ ਪਵਿੱਤਰ ਹੈ, ਨਾਮ ਦਾ ਦਰਜਾ, ਨਾਲੇ ਸਭ ਤੋਂ ਉੱਚਾ ਹੈ। ਸਾਹਿਬ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਵੀ ਉੱਚਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੈ। ਇਸ ਕਰਕੇ ਜਿਹੜਾ ਵੀ ਮਨੁੱਖ ਹਿਰਦੇ ਕਰਕੇ ਨਾਮ ਜਪਦਾ ਹੈ, ਅੰਦਰ ਹਿਰਦੇ 'ਚ ਨਾਮ ਨੂੰ ਵਸਾਉਂਦਾ ਹੈ, ਉਹਨਾਂ ਦੇ ਸਾਰੇ ਰੋਗ ਦੂਰ ਹੁੰਦੇ ਨੇ, ਹਉਮੈ ਦਾ ਰੋਗ ਦੂਰ ਹੋ ਜਾਂਦਾ ਹੈ ਤੇ ਭਾਈ ਉਹ ਪਵਿੱਤਰ ਆਤਮਿਕ ਦਰਜਾ, ਉੱਚਾ ਦਰਜਾ ਹਾਸਲ ਕਰ ਲੈਂਦਾ ਹੈ। ਮੇਰੇ RAM ਹਰ ਜਨ ਅਰੋਗ ਭਏ। ਮੇਰੇ RAM ਦੇ, ਮੇਰੇ ਹਰੀ ਦੇ ਜਿਹੜੇ ਦਾਸ ਨੇ, ਪਾਤਸ਼ਾਹ ਜੀ ਕਹਿੰਦੇ ਭਾਈ ਉਹ ਰੋਗਾਂ ਤੋਂ, ਜਿਹੜੇ ਹਉਮੈ ਆਦਿਕ ਦੇ ਰੋਗ ਲੱਗੇ ਹੋਏ ਨੇ, ਇਹਨਾਂ ਰੋਗਾਂ ਤੋਂ ਅਰੋਗ ਭਏ, ਭਾਵ ਕਿ ਨਰੋਏ ਹੋ ਗਏ ਹਨ, ਉਹਨਾਂ ਦੇ ਰੋਗ ਨਾਸ ਹੋ ਗਏ ਨੇ। ਇਹਨਾਂ ਰੋਗਾਂ ਦਾ ਹੁਣ ਉਹਨਾਂ ਤੇ ਅਸਰ ਨਹੀਂ ਹੁੰਦਾ ਹੈ, ਕਿਉਂਕਿ ਨਾਮ ਅੰਦਰ ਵਸ ਗਿਆ ਹੈ। ਗੁਰ ਬਚਨੀ ਜਿਨ੍ਹਾਂ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ ਰਹਾਉ। ਜਿਨ੍ਹਾਂ ਮਨੁੱਖਾਂ ਨੇ ਵੀ ਭਾਈ ਗੁਰੂ ਦੇ ਬਚਨਾਂ ਉੱਤੇ ਤੁਰ ਕੇ, ਗੁਰੂ ਦੇ ਬਚਨਾਂ ਨੂੰ ਮੰਨ ਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ, ਉਹਨਾਂ ਦੇ ਹਉਮੈ ਆਦਿਕ ਰੋਗ, ਸਾਰੇ ਰੋਗ ਤਨ ਦੇ ਵੀ ਮਨ ਦੇ ਵੀ ਦੂਰ ਹੋ ਗਏ ਹਨ। ਰਹਾਉ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਪਾਤਸ਼ਾਹ ਜੀ ਕਹਿੰਦੇ ਪੁਰਾਣਾਂ ਦੀਆਂ ਦੱਸੀਆਂ ਸਾਖੀਆਂ ਅਨੁਸਾਰ ਤੇ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਦੇ ਕਾਰਨ ਜਿਹੜੇ ਵੱਡੇ ਦੇਵਤੇ ਮੰਨੇ ਜਾਂਦੇ ਨੇ ਸੰਸਾਰ ਵਿੱਚ, ਜਿਨ੍ਹਾਂ ਦੀ ਪੂਜਾ ਹੁੰਦੀ ਹੈ, ਬ੍ਰਹਮਾ ਜੀ, ਵਿਸ਼ਨੂੰ ਜੀ, ਸ਼ਿਵ ਜੀ। ਪਾਤਸ਼ਾਹ ਜੀ ਕਹਿੰਦੇ ਇਹ ਵੀ ਰੋਗੀ ਰਹੇ ਨੇ। ਕਿਉਂ ਰੋਗੀ ਰਹੇ ਨੇ? ਕਿਉਂਕਿ ਉਹਨਾਂ ਦੇ ਵੀ ਹਉਮੈ ਦੇ ਵਿੱਚ ਕਾਰ ਕੀਤੀ ਹੈ, ਹਉਮੈ ਦੇ ਵਿੱਚ ਹੀ ਰਹੇ ਨੇ ਕਿ ਇਹ ਕਾਰ ਮੈਂ ਕਰ ਰਿਹਾ ਹਾਂ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਬਚਨ ਹੈ, ਸਤਿਗੁਰ ਪਾਤਸ਼ਾਹ ਕਹਿੰਦੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਪਾਤਸ਼ਾਹ ਕਹਿੰਦੇ ਨੇ ਅਕਾਲ ਪੁਰਖ ਨੇ ਇਹਨਾਂ ਦੀ ਡਿਊਟੀ ਲਾਈ ਹੈ, ਇੱਕ ਨੂੰ ਭੰਡਾਰੀ ਰੋਜੀ ਦੇਣ ਵਾਸਤੇ, ਇੱਕ ਸੰਸਾਰੀ ਜਿਹਦੇ ਰਾਹੀਂ ਸੰਸਾਰ ਦੀ ਉਤਪਤੀ ਹੋ ਰਹੀ ਹੈ, ਇੱਕ ਲਾਏ ਦੀਵਾਨ, ਤੇ ਇੱਕ ਨੂੰ ਲਾਏ ਕਰਨ ਦੀ, ਲੈ ਕਰਨ ਦੀ ਬਾਣ ਹੈ। ਤੇ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦੇ ਹੁਕਮ ਤੋਂ ਬਿਨਾਂ ਪਰੇ ਕੁਝ ਕਰ ਨਹੀਂ ਸਕਦੇ।
ਕਿਉਂਕਿ ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹੋ ਵਿਡਾਣ। ਅਕਾਲ ਪੁਰਖ ਵਾਹਿਗੁਰੂ ਉਹਨਾਂ ਤਿੰਨਾਂ ਨੂੰ ਵੇਖ ਰਿਹਾ ਹੈ, ਪਰ ਉਹ ਤਿੰਨੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਨਹੀਂ ਵੇਖ ਸਕਦੇ। ਤੇ ਪਾਤਸ਼ਾਹ ਕਹਿੰਦੇ, ਜੋ ਤਿਸ ਭਾਵੈ ਸੋਈ ਕਰਾਵੈ, ਜਿਵ ਹੋਵੈ ਫੁਰਮਾਨ। ਜਿਵੇਂ ਅਕਾਲ ਪੁਰਖ ਵਾਹਿਗੁਰੂ ਚਾਹੁੰਦਾ ਹੈ ਤੇ ਉਹਨਾਂ ਤੋਂ ਉਵੇਂ ਹੀ ਕਰਾਉਂਦਾ ਹੈ। ਪਰ ਪਾਤਸ਼ਾਹ ਕਹਿੰਦੇ, ਉਹਨਾਂ ਅੰਦਰ ਇਹ ਹਉਮੈ ਪੈਦਾ ਹੋ ਗਈ ਕਿ ਇਹ ਜਿਹੜਾ ਕਾਰਜ ਹੈ ਸਾਰਾ ਅਸੀਂ ਕਰ ਰਹੇ ਹਾਂ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਇਹ ਵੀ ਭਾਈ ਹਉਮੈ ਦੇ ਰੋਗੀ ਹਨ, ਇਹਨਾਂ ਦੇ ਅੰਦਰ ਵੀ ਹਉਮੈ ਦਾ ਰੋਗ ਹੈ। ਜਿਨ ਕੀਏ ਤਿਸਹਿ ਨਾ ਚੇਤਹਿ ਬਹੁਪੜੇ, ਹਰ ਗੁਰਮੁਖ ਸੋਝੀ ਪਾਈ। ਪਾਤਸ਼ਾਹ ਕਹਿੰਦੇ, ਜਿਹਨੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੈਦਾ ਕੀਤੇ ਨੇ, ਉਸ ਨੂੰ ਇਹ ਵਿਚਾਰੇ ਚੇਤਦੇ ਹੀ ਨਹੀਂ ਹਨ। ਜਿਹੜੇ ਅਕਾਲ ਪੁਰਖ ਜੀ ਨੇ ਇਹਨਾਂ ਨੂੰ ਪੈਦਾ ਕੀਤਾ ਹੈ, ਪ੍ਰਗਟ ਕੀਤਾ ਹੈ, ਪਾਤਸ਼ਾਹ ਕਹਿੰਦੇ ਉਹਨੂੰ ਭੁੱਲ ਗਏ, ਉਹਦਾ ਨਾਮ ਨਹੀਂ ਜਪਦੇ, ਆਪੋ ਆਪਣੇ ਵਿੱਚ ਵੱਡੇ ਬਣੇ ਫਿਰਦੇ ਹਨ। ਪਰਮਾਤਮਾ ਦੀ ਸੂਝ ਤਾਂ ਗੁਰੂ ਦੀ ਸ਼ਰਨ ਪਿਆਂ ਹੀ ਪੈਂਦੀ ਹੈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਸਾਰਾ ਸੰਸਾਰ ਪਾਤਸ਼ਾਹ ਕਹਿੰਦੇ ਭਾਈ ਹਉਮੈ ਦੇ ਰੋਗ ਦੇ ਵਿੱਚ ਫਸਿਆ ਰਹਿੰਦਾ ਹੈ। ਸਭ ਨੂੰ ਰੋਗ ਹੈ ਹਉਮੈ ਦਾ। ਕਿਸੇ ਨੂੰ ਆਪਣੀ ਮਾਇਆ ਦਾ ਹੰਕਾਰ ਹੋ ਜਾਂਦਾ ਹੈ, ਕਿਸੇ ਨੂੰ ਸੁੰਦਰ ਸਰੀਰ ਦਾ, ਕਿਸੇ ਨੂੰ ਆਪਣੇ ਧੀਆਂ ਪੁੱਤਰਾਂ ਦਾ, ਕਿਸੇ ਨੂੰ ਕਾਰੋਬਾਰ ਦਾ। ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਹਉਮੈ ਦੇ ਰੋਗ ਵਿੱਚ ਫਸਿਆ ਰਹਿੰਦਾ ਹੈ। ਤੇ ਹਉਮੈ ਵਿੱਚ ਫਸੇ ਹੋਏ ਉਹਨਾਂ ਮਨੁੱਖਾਂ ਨੂੰ ਜਨਮ ਮਰਨ ਦਾ ਭਾਰਾ ਦੁੱਖ ਲੱਗਿਆ ਰਹਿੰਦਾ ਹੈ। ਹਉਮੈ ਦੇ ਵਿੱਚ ਹੀ ਸੰਸਾਰ ਦੇ ਵਿੱਚ ਮੁੜ ਮੁੜ ਕੇ ਫਿਰ ਇਹ ਸੰਸਾਰ ਵਿੱਚ ਜੀਵ ਆਉਂਦਾ ਹੈ, ਜੰਮਦਾ ਹੈ, ਜੰਮੈ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਇਐ ਦਿਸ ਲੰਮੈ। ਫਿਰ ਬਹੁਤ ਸਤਿਗੁਰ ਪਾਤਸ਼ਾਹ ਕਹਿੰਦੇ ਲੰਮਾ ਸਮਾਂ ਜਨਮ ਮਰਨ ਦੇ ਵਿੱਚ ਹੀ ਬਤੀਤ ਕਰਦਾ ਹੈ। ਗੁਰ ਪ੍ਰਸਾਦੀ ਕੋ ਬਿਰਲਾ ਛੂਟੈ, ਤਿਸ ਜਨ ਕੋ ਹਉ ਬਲਿਹਾਰੀ। ਤੇ ਪਾਤਸ਼ਾਹ ਜੀ ਕਹਿੰਦੇ ਕੋਈ ਬਿਰਲਾ ਮਨੁੱਖ ਗੁਰੂ ਦੀ ਕਿਰਪਾ ਦੇ ਨਾਲ ਇਸ ਹਉਮੈ ਦੇ ਰੋਗ ਤੋਂ ਮੁਕਤ ਹੁੰਦਾ ਹੈ, ਇਸ ਹਉਮੈ ਦੇ ਰੋਗ ਤੋਂ ਖਲਾਸੀ ਪਾਉਂਦਾ ਹੈ। ਤੇ ਮੈਂ ਸਤਿਗੁਰੂ ਜੀ ਕਹਿੰਦੇ ਅਜਿਹੇ ਮਨੁੱਖ ਤੋਂ ਸਦਕੇ ਜਾਂਦਾ ਹਾਂ। ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾ ਕਾ ਰੂਪ ਅਪਾਰੋ। ਜਿਸ ਪਰਮਾਤਮਾ ਨੇ ਇਹ ਸ੍ਰਿਸ਼ਟੀ ਸਾਜੀ ਹੈ ਭਾਈ, ਪੈਦਾ ਕੀਤੀ ਹੈ, ਉਹ ਆਪ ਹੀ ਇਸ ਦੇ ਰੋਗ ਨੂੰ ਵੀ ਜਾਣਦਾ ਹੈ ਤੇ ਦੂਰ ਵੀ ਕਰਦਾ ਹੈ। ਰੋਗ ਵੀ ਜਾਣਦਾ ਸਾਨੂੰ ਕਿਹੜੇ ਕਿਹੜੇ ਚਿੰਬੜੇ ਹੋਏ ਨੇ, ਸਾਨੂੰ ਨਹੀਂ ਪਤਾ ਲੱਗਦਾ ਹੈ ਸਾਨੂੰ ਕਿਹੜਾ ਰੋਗ ਹੈ, ਹਉਮੈ ਦਾ ਹੈ, ਕਾਮ ਦਾ ਹੈ, ਕ੍ਰੋਧ ਦਾ ਹੈ, ਲੋਭ ਦਾ ਹੈ, ਕਿਹੜਾ ਰੋਗ ਚਿੰਬੜਿਆ ਹੋਇਆ ਸਾਨੂੰ ਨਹੀਂ ਪਤਾ ਲੱਗਦਾ, ਪਰ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ। ਤੇ ਜਿਹੜੇ ਫਿਰ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਨੇ, ਗੁਰੂ ਵਾਲੇ ਬਣ ਜਾਂਦੇ ਨੇ, ਨਾਮ ਜਪਦੇ ਨੇ, ਪਾਤਸ਼ਾਹ ਕਹਿੰਦੇ ਫਿਰ ਦੂਰ ਵੀ ਕਰਦਾ ਹੈ ਉਹਨਾਂ ਦੇ ਭਾਈ ਇਹ ਰੋਗ। ਤੇ ਉਸ ਪਰਮਾਤਮਾ ਦਾ ਸਰੂਪ ਹੱਦ ਬੰਨੇ ਤੋਂ ਪਰੇ ਹੈ। ਨਾਨਕ ਆਪੇ ਵੇਖ ਹਰ ਵਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਰਾਮਦਾਸ ਜੀ ਬਚਨ ਕਰਦੇ ਨੇ ਕਿ ਹੇ ਨਾਨਕ, ਉਹ ਪਰਮਾਤਮਾ ਆਪ ਹੀ ਆਪਣੀ ਰਚੀ ਸ੍ਰਿਸ਼ਟੀ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਗੁਰੂ ਦੀ ਸ਼ਰਨ ਪੈ ਕੇ ਹੀ ਪਰਮਾਤਮਾ ਦੇ ਗੁਣਾਂ ਦੀ ਸੂਝ ਆਉਂਦੀ ਹੈ। ਸਤਿਗੁਰੂ ਜੀ ਕਹਿੰਦੇ, ਬਿਨਾਂ ਗੁਰੂ ਤੋਂ ਭਾਈ ਤੈਨੂੰ ਸੂਝ ਗਿਆਨ ਨਹੀਂ ਆਉਣਾ, ਸਮਝ ਨਹੀਂ ਆਉਣੀ। ਇਸ ਕਰਕੇ ਗੁਰੂ ਤੋਂ ਬਿਨਾਂ ਤੇਰੇ ਜਿਹੜੀ ਇਹ ਜਨਮ ਮਰਨ ਦੀ ਰੀਤੀ ਹੈ, ਇਹ ਨਾਸ ਨਹੀਂ ਹੋਣੀ ਹੈ। ਇਸ ਕਰਕੇ ਗੁਰੂ ਵਾਲੇ ਬਣ ਕੇ ਗੁਰੂ ਸਾਹਿਬ ਜੀ ਤੋਂ ਨਾਮ ਦੀ ਦਾਤ ਲੈ ਕੇ, ਨਾਮ ਜਪ ਕੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਕੇ ਇਹ ਸੰਸਾਰ ਤੋਂ ਮੁਕਤੀ ਪ੍ਰਾਪਤ ਕੀਤੀ ਜਾ ਸਕਦੀ ਹੈ।